ਅੱਜ ਬਾਈ ਜੀ ਲੋੜੀ ਦਾ ਤਿਹਾਰ ਪਿੰਡਾਂ ਪਿੰਡਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ ਜੀ ਇੱਧਰ ਸਾਡੇ ਸਰਪੰਚ ਸਾਹਿਬ ਪਿੰਡ ਵੱਡੇ ਸਭਰਾ ਤੋਂ ਵੇਖੋ ਜੀ ਗੁੱਡੀਆਂ ਡਾਉਂਦੇ ਨਾਲ ਮੈਂਬਰ ਪੰਚਾਇਤ ਜੋਤੀਸ਼ਾ ਦੇ ਸਰਪੰਚ ਕੀ ਬਾਤਾਂ ਹੈ ਜੀ ਅੱਜ ਕਿਉਂਕਿ ਹਰ ਇੱਕ ਨੂੰ ਚਾਏ ਜੀ ਗੁੱਡੀਆਂ ਡਾਉਣ ਦਾ ਤੇ ਵੇਖੋ ਜਿੰਨੇ ਮੈਂਬਰ ਪੰਚਾਇਤ ਸਰਪੰਚ ਸਾਹਿਬ ਵੇਖੋ ਭਾਵੇਂ ਅ ਲੈ ਜਾਂਦੇ ਤਾਂ ਵੇਖੋ ਗੁੱਡੀ ਉੱਡ ਰਹੀ ਜੀ। ਕਿਆ ਬਾਈ ਜੀ ਇੱਧਰ ਵੇਖੋ ਗੁੱਡੀਆਂ ਕਰਾਣ। ਸਿਰੇ ਲਾਈਆਂ ਪਈਆਂ ਭੌਂਆਂ ਨੇ। ਸਮੂੱਚੀ ਵੇਖੋ ਪੰਚਾਇਤ ਦਾ ਬਹੁਤ ਸਹਿਯੋਗ ਹੈ ਜੀ। ਤੇ ਬੇਨਤੀ ਕਰ ਰਹੇ ਹਾਂ ਕਿਉਂਕਿ ਇਹ ਲੋਕਾਂ ਨੂੰ ਇੱਕ ਸੰਦੇਸ਼ ਵੀ ਆ ਭਾਈ ਸਾਹਿਬ ਜੀ ਚైనా ਦੀ ਡੋਰ ਤੋਂ ਵੱਜ ਕੇ ਥੋੜਾ ਜਿਹਾ ਪਰੇਸ਼ ਕਰੋ। ਜਰੂਰ ਕਿਉਂਕਿ ਅੱਜ ਬੜੇ ਹਾਦਸੇ ਵਾਪਰਦੇ ਆ ਜੀ ਇਹਨਾਂ ਦੇ ਕਾਰਨ ਬਾਕੀ ਸਾਡੇ ਸਰਪੰਚ ਸਾਹਿਬ ਵੇਖੋ ਤੁਸੀਂ ਦੇਖਿਆ ਜੋਤੀਸ਼ਾ ਦੇ ਸਰਪੰਚ ਸਾਹਿਬ ਨੇ ਵਾਰੀ-ਵਾਰੀ ਇਧਰ ਕਾਰਜ ਸਿੰਘ ਸਾਡੇ ਜੋਂ ਪ੍ਰਧਾਨ ਮੈਂਬਰ ਪੰਚਾਇਤ ਵੀ ਲਵ ਸਿੰਘ ਡਾਡ ਰਾਣਾ ਸ਼ਾ ਨਾਲ ਸਾਡੇ ਪੁੱਤ ਉਹ ਵੀ ਲੱਗੇ ਹੋਇਆ ਹੈ ਜੀ ਤੇ ਬਾਕੀ ਹਾਂਜੀ ਵੈਰੀ ਖਾਲਸਾ ਵੈਰੀ ਫਤਿਹ ਖਾਲਸਾ ਜੀ ਅੱਜ ਕਾਰਜ ਸਿੰਘ ਦੇ ਘਰ ਵੀ ਕਿਹਾ ਅੱਜ ਸਾਰੇ ਇਕੱਠੇ ਹੋਇਆ ਜੀ ਕੀ ਕਹਿਣਾ ਚਾਹੁੰਦੇ ਆ ਜੀ ਅੱਜ ਲੋੜੀ ਦਾ ਤਿਆਰ ਕੀ ਬੇਨਤੀ ਕਰ ਰਹੇ ਜੀ ਇਹ ਜੀ ਲੋੜੀ ਮਾਗੀ ਦਾ ਬਹੁਤ ਵਧੀਆ ਤਿਆਰ ਆ ਪ੍ਰੇਮ ਪਿਆਰ ਦਾ ਜਿਹੜਾ ਰਹਿਣਾ ਚਾਹੀਦਾ ਜੀ ਤੇ ਇਹੋ ਸੰਦੇਸ਼ ਦਿੰਨੇ ਆ ਵੀ ਜੋ ਮਾਨਸ ਤੇ ਪਾਸ਼ਾ ਸਮਾ ਜਿਹੜਾ ਵਾ ਉਹ ਵਧੀਆ ਹੋਣਾ ਚਾਹੀਦਾ ਵਾ ਮਤਲਬ ਪੰਜਾਬ ਦਾ ਭਲਾ ਹੋਣਾ ਚਾਹੀਦਾ ਵਾ ਨਗਰ ਦਾ ਭਲਾ ਹੋਣਾ ਚਾਹੀਦਾ ਵਾ ਇਹੀ ਆ ਵੀ ਇਹ ਸੁਦੇਜ ਹੋਵੇ ਰਲ ਮਿਲ ਕੇ ਭੋਲਣਾ ਚਾਹੀਦਾ ਵਾ ਬਿਲਕੁਲ ਇਹਦੇ ਵਿੱਚ ਪਿਆਰ ਬਣ ਜਾਂਦਾ ਜੀ ਪਿਆਰ ਨਾਲ ਰਹਿਣਾ ਚਾਹੀਦਾ ਵਾ ਬਿਲਕੁਲ ਜੀ ਸਦਾ ਦੁਨੀਆ ਤੇ ਬੈਠੇ ਨਹੀਂ ਰਹਿਣਾ ਕਿਸੇ ਵੀ ਜੀ ਵਾਹ ਜੀ ਇਹ ਜਾਨੇ ਮਾ ਸੱਚੇ ਪਾ ਚੜ੍ਹਦੀ ਕਲਾ ਕਿਰਪਾ ਕਰੇ ਨਗਰ ਦਾ ਭਲਾ ਕਰੇ ਪੰਜਾਬ ਸਾਰੇ ਦਾ ਭਲਾ ਕਰੇ ਵਾਸੀਆਂ ਸਾਰੇ ਦਾ ਬਿਲਕੁਲ ਜੀ ਹੋਰ ਸਮਾਂ ਜਿਹੜਾ ਬਹੁਤ ਵਧੀਆ ਰਹੂਗਾ ਜੀ ਵਾਹ ਜੀ ਤੇ ਅੱਜ ਪਕੌੜੇ ਵੀ ਖਵਾਏ ਗਏ ਆ ਭਰਾਵਾਂ ਦਾ ਮਾਨ ਸਰਕਾਰ ਵੀ ਪੰਚ ਨਹੀਂ ਆਇਆ ਇੱਕ ਜੋਤਸ਼ੀ ਆਇਆ ਕਿਸੇ ਦੇ ਪਿੰਚ ਭਰਾ ਸਪੰਚ ਆਇਆ ਜੀ ਮੈਂਬਰ ਪੰਜੇ ਸਾਰੇ ਆਏ ਆ ਜੀ ਬਿਲਕੁਲ ਜੀ ਬਿਲਕੁਲ ਲਵ ਸਿੰਘ ਵੀਰ ਜੀ ਦਾ ਲਵ ਸਿੰਘ ਦਾੜ ਹਾਂਜੀ ਸਰਪੰਚ ਸਾਹਿਬ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਗੁੱਡੀ ਸਾਡੀ ਬੰਬੂ ਹੋ ਗਈ ਸਾਰਿਆਂ ਨੂੰ ਪਹਿਲਾਂ ਜੀ ਲੋਹੜੀ ਮਾਗੀ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਦੇ ਘਰੇ ਖੁਸ਼ੀ ਜਿਤਨਾ ਹੀ ਖੁਸ਼ੀ ਕਰ ਰਹੇ ਸਾਰਿਆਂ ਦੇ ਘਰੇ ਖੁਸ਼ੀ ਆਵੇ ਪ੍ਰਮਾਤਮਾ ਸਾਰਿਆਂ ਨੂੰ ਇਹੋ ਜਿਹਾ ਮੌਕਾ ਜਿਹੜਾ ਅੱਜ ਦਿਨ ਧਿਆਨ ਦਾ ਵਧਿਆ ਦੇਵੇ ਤੇ ਆਪ ਦੀਆਂ ਰੌਣਕਾਂ ਜਿਹੜੀਆਂ ਇਸ ਤਰ੍ਹਾਂ ਹੀ ਕਰਦੇ ਰਹਿਣ ਸਾਰੇ ਜਿੰਨੀ ਪੰਚਾਇਤ ਆ ਸਭਰਾ ਦੀ ਸਾਰੀ ਸਮਿਤੀ ਅਸੀਂ ਇਕੱਠੇ ਹੋਏ ਆ ਇਕੱਤਰ ਹੋ ਗਏ ਤੇ ਅਸੀਂ ਥੋੜਾ ਵਿੱਚ ਯਾਰ ਸੰਦੇਸ਼ ਸੰਦੇਸ਼ ਕੀ ਦਿੰਨੇ ਵੇਖੋ ਚైనా ਦੀ ਡੋਰ ਨਾਲ ਜਿੰਨੇ ਹੱਸ ਚైనా ਦੀ ਡੋਰ ਬਹੁਤ ਨੁਕਸਾਨ ਕਰਦੀ ਆ ਚైనా ਦੀ ਡੋਰ ਕੋਈ ਨਾ ਵਰਤੇ ਇਹ ਸਾਡਾ ਸਾਰਿਆਂ ਨੂੰ ਸੁਨੇਹਾ ਵਾ ਥੋੜਾ ਜਾਂ ਐਸਾ ਜਦੋਂ ਆਪਾਂ ਲਾਉਂਦੇ ਚైనా ਡੋਰ ਤੇ ਹੋਰ ਥੋੜੇ ਵੱਧ ਲੱਗ ਜਾਣਗੇ ਬਿਲਕੁਲ ਜੀ ਬਿਲਕੁਲ ਹੋਰ ਜਿਹੜੀ ਉਹ ਲੈ ਕੇ ਵਰਤਣਾ ਡੋਰ ਚైనా ਦਾ ਨੁਕਸਾਨ ਵੀ ਆ ਜਿਤਨਾ ਬਿਜਲੀ ਦੀਆਂ ਤਾਰਾਂ ਲੰਗਦੀਆਂ ਕਿਸੇ ਵੀ ਨੇ ਨੁਕਸਾਨ ਵੀ ਹੋ ਸਕਦਾ ਬਿਲਕੁਲ ਜੀ ਬਿਲਕੁਲ ਇਸ ਕਰਕੇ ਹੋਰ ਵੀ ਨੁਕਸਾਨ ਜਦੋਂ ਬੰਦਾ ਗਲਤ ਪਾਇ ਜਾਂਦੀ ਹੈ ਕਈ ਨੁਕਸਾਨ ਹੁੰਦੇ ਆ ਬਿਲਕੁਲ ਜੀ ਇਹ ਸਾਰਿਆਂ ਨੂੰ ਇਹੋ ਪੀਰ ਆ ਵੀ ਟੈਂਨਾ ਦੀ ਡੋਰ ਨਾਲ ਵਰਤੇ ਹੋਈ ਹੈ ਵਰਤੇ ਹੋ ਬਿਲਕੁਲ ਜੀ ਬਹੁਤ ਬੜੀ ਵਧੀਆ ਤੇ ਅੱਜ ਜੋਤੀਸ਼ਾ ਦਾ ਇੱਕ ਬਾਬਾ ਜੀ ਜਾ ਰਹੇ ਸੀ ਰਮਾਲਾ ਲੈਣ ਅਚਾਨਕ ਭੱਗੂਪੁਰ ਦੇ ਨੇੜੇ ਉਹਨਾਂ ਦੀ ਪੈਰ ਦੇ ਨਾਲ ਡੋਰ ਬਲੇਟਣ ਦੇ ਕਾਰਨ ਉਹਨਾਂ ਦੇ ਬਹੁਤ ਭਾਰੀ ਨੁਕਸਾਨ ਹੋਇਆ ਜੀ 20 ਟੈਂਕੇ ਲੱਗੇ ਜਵੇਂ ਫਤਿਹ ਸਾਰੀ ਸਾਧ ਸੰਗਤ ਨੂੰ ਲੋੜੀ ਤੇ ਮਾਗੀ ਦੀਆਂ ਲੱਖ ਲੱਖ ਵਧਾਈਆਂ ਜੀ ਤੇ ਮੈਂ ਇਹੀ ਬੇਨਤੀ ਕਰੂੰਗਾ ਕਿ ਆਪਾਂ ਨੂੰ ਚਲੋ ਜਿਹੜੇ ਤਿਹਾਰ ਆ ਇਹ ਆਪਣੇ ਪੰਜਾਬ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਏ ਜਾਂਦੇ ਆ ਤੇ ਆਪਾਂ ਦੀ ਖੁਸ਼ਕਿਸਮਤੀ ਹੈ ਕਿ ਆਪਾਂ ਪੰਜਾਬ ਦੇ ਵਿੱਚ ਜਨਮ ਲਿਆ ਤੇ ਜਿਹੜੇ ਇਹੋ ਜਿਹੇ ਲੋੜੀ ਮਾਗੀ ਦੇ ਤਿਹਾਰ ਆ ਇਹ ਆਪਦੇ ਸੱਜਣਾ ਮਿੱਤਰਾਂ ਨਾਲ ਰਲ ਮਿਲ ਕੇ ਹੀ ਮਨਾਉਣੇ ਚਾਹੀਦੇ ਆ ਤੇ ਬਾਕੀ ਮੈਂ ਤੇ ਸਾਰਿਆਂ ਨੂੰ ਇਹੋ ਅਪੀਲ ਕਰਦਾ ਕਿ ਜਿਹੜੀ ਆਪਣੀ ਚైనా ਦੀ ਡੋਰਲ ਆਪਣੇ ਵੀਰ ਵਰਤਦੇ ਆ ਇੱਕ ਤਾਂ ਉਹਨਾਂ ਦੀਆਂ ਸਾਰੀਆਂ ਉਂਗਲਾਂ ਕੱਟੀਆਂ ਹੁੰਦੀਆਂ ਦੂਜਾ ਮੈਂ ਕੱਲ ਇੱਕ ਵੀਡੀਓ ਵੇਖਦਾ ਪਿਆ ਸੀ ਉਹਦੀ ਕਿਸੇ ਵੀਰ ਦੀ ਇੱਥੇ ਗਰਦਨ ਤੇ ਉਹ ਚైనా ਡੋਰ ਫਿਰਕੇ ਤੋਂ ਦਾ ਸਾਰੀ ਇੱਥੋਂ ਤੌਣ ਕੱਟੀ ਗਈ ਤੇ ਮੇਰੇ ਜਾਦਾ ਕਿ 15 ਤੋਂ ਪਲੱਸ ਉਹਦੇ ਵਿਚਾਰੇ ਦੇ ਟੰਕੇ ਲੱਗੇ ਕਈ ਆਪਾਂ ਵੇ ਨਹੀਂ ਹੈਗੀ ਕਈਆਂ ਵਿਚਾਰਿਆਂ ਦੀ ਮੌਤ ਵੀ ਹੋ ਚੁੱਕੀ ਹੈ ਇਸ ਚੀਜ਼ ਦਾ ਜੀ ਜੀ ਇਹ ਸਾਰਿਆਂ ਭੈਣ ਭਰਾਵਾਂ ਵੀਰਾਂ ਨੂੰ ਇਹੋ ਬੇਨਤੀ ਕਰਦਾ ਕਿ ਆਪਾਂ ਇਹ ਧਿਆਰ ਹੁੰਦੇ ਖੁਸ਼ੀਆਂ ਵਾਸਤੇ ਕਿਆ ਆਪਾਂ ਇਹਦੇ ਵਿੱਚ ਮੰਨ ਲਓ ਜੇ ਗੁੱਡੀ ਮੰਨ ਲਓ ਆਪਾਂ ਚੜਾਉਨੇ ਆ ਕੱਟੀ ਗਈ ਆ ਜਾਂ ਹੋਰ ਚੜਾ ਲੈਨੇ ਆ ਆਪਾਂ ਨੂੰ ਇਹਦੇ ਵਿੱਚ ਚੰਗੀ ਮਾੜੀ ਡੋਰ ਨਹੀਂ ਵੇਖਣੀ ਚਾਹੀਦੀ ਆਪਾਂ ਨੂੰ ਜਿਹੜੀ ਚైనా ਦੀ ਡੋਰ ਉਹਦਾ ਬਿਲਕੁਲ ਬਾਈਗਰਡ ਕਰਨਾ ਚਾਹੀਦਾ ਇਹ ਨਾਰਮਲ ਡੋਰ ਨਾ ਵੀ ਆਪਾਂ ਗੁੱਡੀ ਚੜਾ ਸਕਦੇ ਆ ਤੇ ਬਾਕੀ ਸਾਰੀ ਸਾਧ ਸੰਗਤ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ ਪਰਮਾਤਮਾ ਸਾਰਿਆਂ ਦੀ ਚੜ੍ਹਦੀ ਕਲਾ ਕਰੇ ਤੰਦਰੁਸਤੀਆਂ ਬਖਸ਼ੇ ਬਿਲਕੁਲ ਜੀ ਧੰਨਵਾਦ ਸਾਡੇ ਮੈਂਬਰ ਪ੍ਰਕਾਸ਼ ਵੀਰ ਕਾਰ ਸਿੰਘ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਤੇ ਖੁਸ਼ੀ ਦੇ ਮੌਕੇ ਤੇ ਚਲੋ ਚਾਹ ਪਕੌੜੇ ਵੀ ਛਕੇ ਆ ਚਾਹ ਪਕੌੜੇ ਛਕੇ ਆ ਚਾਹ ਕਾਪਾ ਸਾਂਝਾ ਕੀਤਾ ਭਰਾ ਦੇ ਨਾਲ ਬੜੀ ਵੱਡੀ ਵੱਡੀ ਗੱਲ ਹੁੰਦੀ ਆ ਜੀ ਧੰਨਵਾਦ ਕਰਦੇ ਵੀਰ ਕਾਰ ਸਿੰਘ ਦਾ ਵਾਹ ਜੀ ਵਾਹ ਤੇ ਇਧਰ ਕੋ ਲਵ ਸਿੰਘ ਡਾਡ ਸਿੰਘ ਇਧਰ ਤਲਾਵਾਂ ਪਾਈ ਜਾ ਰਿਆ ਵੀਰ ਲਵ ਤੁਹਾਨੂੰ ਵੀ ਬੜਾ ਸ਼ੌਂਕ ਆ ਨਾਲ ਆਪਣੀ ਸਮੁੱਚੀ ਪੰਚਾਇਤ ਅੱਜ ਕੀ ਕਹਿਣਾ ਚਾਹੁੰਦੇ ਆ ਜੀ ਠੀਕਾ ਖਾਲਸਾ ਵਾਇਗਨ ਜੀ ਆਹ ਇਹ ਮਤਲਬ ਅੱਗੇ ਜਿਵੇਂ ਸਾਰੇ ਆਪਣੇ ਸੁਪਰੀਮ ਸਾਹਿਬ ਨੇ ਦੱਸਿਆ ਵਾ ਵੀ ਖੁਸ਼ੀਆਂ ਖੇੜੇ ਜਿਹੜਾ ਤਿਹਾੜ ਹਰੇਕ ਦੀ ਜ਼ਿੰਦਗੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਲੈ ਕੇ ਆਵੇ ਤੇ ਇੱਕ ਬੇਨਤੀ ਸਾਰਿਆਂ ਘੜੀ ਇਹੋ ਪਿਆ ਜਿਹੜੀ ਚੀਨਾ ਦੀ ਡੋਰ ਆ ਇਹਨੂੰ ਵਰਤਨ ਤੋਂ ਜਿਹੜਾ ਵਾ ਅਗਰੇਜ਼ ਕੀਤਾ ਜਾਵੇ ਕਿਉਂਕਿ ਤੁਹਾਨੂੰ ਪਤਾ ਵਾ ਵੇਖੋ ਕਿੰਨੀਆਂ ਜਾਨਾਂ ਚਲੇ ਗਈਆਂ ਕਿੰਨਾ ਜਿਹੜਾ ਨੁਕਸਾਨ ਹੋ ਜਾਂਦਾ ਵਾ ਪਹਿਲਾਂ ਧਾਗੇ ਵਾਲੀ ਡੋਰ ਹੁੰਦੀ ਸੀ ਤੇ ਆਪਾਂ ਸਾਰੇ ਮਨੋਵ ਦੇ ਨਾਲ ਪਤੰਗਬਾਜ਼ੀ ਕਰਦੇ ਹੁੰਦੇ ਸੀ ਤੇ ਕੋਈ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਹੁਣ ਕਿੰਨੇ ਹੱਥ ਕਟੇ ਜਾਂਦੇ ਆ ਕਈ ਕਰਤਾਂ ਮਤਲਬ ਜੀਵ ਜੰਤੂਆਂ ਤੋਂ ਲੈ ਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਸ ਚੀਜ਼ ਤੋਂ ਜਿਹੜਾ ਵਾ ਪਰਹੇਜ਼ ਕਰਨਾ ਚਾਹੀਦਾ ਵਾ ਬਾਕੀ ਫਿਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਕਿ ਇਹ ਜਿਹੜਾ ਤਿਉਹਾਰ ਆ ਹਰੇਕ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਵਾਜੀ ਆਈ ਸੰਨ ਲਵ ਸਿੰਘ ਡਾਟ ਮੈਂਬਰ ਪੰਚਾਇਤ ਵੇਖੇ ਨਾਲ ਜੋਤੀਸ਼ਾ ਦਾ ਸਰਪੰਚ ਇਧਰ ਪੰਚਾਇਤ ਸਭਰਾਵਾਂ ਵਾਲੀ ਨਾਲ ਵੀਰ ਬੜੀ ਵਧੀਆ ਮੈਸੇਜ ਦਿੱਤਾ ਵੀ ਚైనਾਂ ਦੀ ਡੋਰ ਇੱਕ ਮੈਸੇਜ ਦੇ ਰਹਾ ਭਰਾਵਾਂ ਨੂੰ ਕਿ ਚైనਾਂ ਦੀ ਡੋਰ ਤੋਂ ਪ੍ਰੇਸ਼ ਕਰੋ ਕਿਉਂਕਿ ਗੁੱਡੀਆਂ ਡਾਓ ਤੁਸੀਂ ਜੋ ਮਰਜ਼ੀ ਕਰੋ ਇਹਨਾਂ ਵੱਲੋਂ ਬਹੁਤ ਵਧੀਆ ਸੰਦੇਸ਼ ਹੈ ਤੇ ਪ੍ਰਸ਼ਾਸਨ ਦਾ ਸਾਥ ਦਿਓ ਜੇ ਕਿਤੇ ਗਲਤ ਕੰਮ ਕੋਈ ਹੁੰਦਾ ਕਿਉਂਕਿ ਇਹ ਰਲ ਮਿਲ ਕੇ ਆਪਾਂ ਸਾਰੇ ਜਾਣੇ ਬੰਦ ਕਰ ਸਕਦੇ ਆ ਤੇ ਪ੍ਰਧਾਨ ਸਾਹਿਬ ਜੀ ਹੋਰ ਕੋਈ ਵਿਚਾਰ ਤੁਹਾਡੇ ਖਨੌਰੀ ਮੋਰਚੇ ਦੀ ਵੀ ਬਾਈ ਜੀ ਅਪੀਲ ਕਰਦੇ ਕੀ ਉਹਨਾਂ ਬਾਰੇ ਕੀ ਸੰਦੇਸ਼ ਹੈ ਜੀ ਦੇਖੋ ਅੱਜ ਕਿੰਨੇ ਦਿਨ ਹੋ ਗਏ ਡਲੇਵਾਲ ਸਾਹਿਬ ਨੂੰ ਅਸੀਂ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਵੇਖੋ ਵੀ ਉਹ ਆਪਣੇ ਵਾਸਤੇ ਸਰਦਾਰ ਜੀਜੀ ਸਿੰਘ ਡਲੇਵਾਲਾ ਆਪਣੇ ਵਾਸਤੇ ਬੈਠਾ ਹਾਂ ਜੀ ਵੇਖੋ ਵੀ ਹੁਣ ਦਿਨ ਉਹਦੇ ਵੇਖੋ ਕਿੰਨੇ ਚੱਕੇ ਅੱਜ ਮੈਂ 48 90 ਦਿਨ ਹੋ ਗਏ ਅੱਜ ਹਾਂਜੀ ਹਾਂਜੀ ਤੇ ਬਹੁਤ ਜਿਆਦਾ ਸਰੀਰ ਸਾ ਛੱਡ ਚੁੱਕਾ ਵਾ ਤੇ ਸਾਰੇ ਨੌਜਵਾਨਾਂ ਨੂੰ ਇਹੋ ਬੇਨਤੀ ਕਰਦੇ ਵੀ ਆਪਾਂ ਵੱਧ ਤੋਂ ਵੱਧ ਸਾਥ ਦੇਈਏ ਕਿਸਾਨੀ ਜੇ ਰਹਿ ਗਈ ਆਪਾਂ ਵਜਾਂਗੇ ਜੇ ਕਿਸਾਨੀ ਨੂੰ ਕੁਝ ਹੋ ਗਿਆ ਤੇ ਸਮਝ ਲਓ ਸਾਰੇ ਤਵਲੇ ਮੁੱਦੇ ਹੋ ਜਾਣੇ ਆ ਬਿਲਕੁਲ ਜੀ ਬਿਲਕੁਲ ਆਪਾਂ ਤਗੜੇ ਵੱਧ ਤੋਂ ਵੱਧ ਸੰਯੋਗ ਦੇ ਗਏ ਜਗਜੀਤ ਸਿੰਘ ਡਲੇਵਾਲ ਦਾ ਤੇ ਮੰਨ ਲਾ ਵੀ ਵਾਰੀ ਪੰਜ ਦਿਨ ਜਾਓ ਚਾਰ ਦਿਨ ਜਾਓ ਵਾਰੀ ਵਾਰੀ ਜਾਓ ਸਾਰੇ ਇਥੇ ਰੌਣਕ ਬਹੁਤ ਜਿਆਦੀ ਰੌਣਕ ਅੱਗੇ ਨਾਲੋਂ ਬਿਲਕੁਲ ਜੀ ਹੁਣ ਮਲਾ ਖਨੌਰੀ ਤੱਕ ਆ ਗਿਆ ਵਾ ਪਿਛੇ ਟਰਾਲੇ ਜਿਹੜਾ ਖਨੌਰੀ ਤੱਕ ਆ ਗਿਆ ਵਾ ਇੰਨਾ ਜਾਮ ਲੱਗ ਚੁੱਕਾ ਵਾ ਤੇ ਦੂਸਰੀਆਂ ਜਥੇਬੰਦੀਆਂ ਕਿਵੇਂ ਸਹਿਯੋਗ ਦੇ ਰਹੀਆਂ ਕੀ ਗੱਲ ਬਾਤ ਹੈ ਉਹ ਜੀ ਪਰਸੋਂ ਅੱਜ ਮੀਟਿੰਗ ਆ ਮੈਂ ਫਿਰ ਉਹਨਾਂ ਦੀ ਰੋਪੜ ਦੇਖੋ ਵੀ ਉਹਨਾਂ ਦੇ ਵਿੱਚੋਂ ਕੀ ਛਿੱਟਾ ਨਿਕਲਦਾ ਅਸੀਂ ਤੇ ਸਾਰੇ ਉਹਨਾਂ ਨੂੰ ਇਹ ਬਹੁਤ ਵੱਡੀ ਲੜਾਈ ਆ ਉਹਦੇ ਵਿੱਚ ਵੇਖੋ ਉਥੋਂ ਸਾਰੀ ਮੋਰਚੇ ਲਵਾਉਂਦੇ ਆ ਵੀ ਇਹਨਾਂ ਵੇਖੋ ਕਾਂਗਰਸ ਆਮ ਕਾਲੀ ਕੋਈ ਵੀ ਆ ਉਹਦੇ ਵੀ ਸਾਰੀਆਂ ਪਾਰਟੀਆਂ ਨੂੰ ਸੁਣਾ ਤਾ ਤਗੜੀ ਹੋ ਗਿਆ ਪਰ ਟੱਕਰ ਲੱਗੀ ਇਹ ਮੋਦੀ ਨੇ ਆਪਣ ਨੂੰ ਸਾਨੂੰ ਲੈ ਜਾਣਾ ਜਨਾਬ ਨਾ ਟੱਕਰ ਟੱਕਰ ਇਕੱਠੇ ਹੋ ਗਜ਼ਾਰੇ ਵਾਹ ਜੀ ਵਾਹ ਧੰਵਾਦ ਜੀ ਇਹ ਵੀ ਅਪੀਲ ਕਰਦੇ ਆ ਵੀ ਚਲੋ ਖੁਸ਼ੀ ਮਨਾਉਂ ਅੱਜ ਦਾ ਦਿਨ ਦਿਹਾੜ ਮਨਾਓ ਪਰ ਮੋਰਚੇ ਦੇ ਵਿੱਚ ਵੀ ਸੰਦੇਸ਼ ਜੀ ਸਰ ਇੰਦਰਜੀਤ ਸਿੰਘ ਕੋਟਪੁਟਾ ਉਹਨਾਂ ਦਾ ਨਾਲ ਜਾ ਕੇ ਬੈਠੀ ਉਥੇ ਜੀਓ ਏ ਹੁਣ ਵੀ ਉੱਥੇ ਉਹ ਆਏ ਨਹੀਂ ਕਿ ਜਿਉਂ ਇਥੋਂ ਜ਼ਮੀਨ ਆਪਣੇ ਬੱਚਿਆਂ ਦੇ ਨਾਂ ਕਰਕੇ ਗਏ ਜਦੋਂ ਨਾਂ ਕਰਕੇ ਉਸ ਤੋਂ ਬਾਅਦ ਨਹੀਂ ਆਏ ਉੱਥੇ ਬੈਠੇ ਆ ਵੇਖੋ ਵੀ ਉਹਨਾਂ ਦਾ ਤਾਂ ਜਿਹੜਾ ਬੱਚੇ ਸਾਰਿਆਂ ਦੇ ਘਰ ਹੀ ਗਏ ਆ ਘਰ ਹੀ ਗਏ ਆ ਘਰ ਹੀ ਸਾਰਿਆਂ ਦੇ ਗਏ ਆ ਬਿਲਕੁਲ ਜੀ ਇਹ ਆਪਾਂ ਹੁਸਾਨ ਕਰ ਛੱਡ ਗਏ ਉਹ ਕੀ ਕਰਦਾ ਉਹ ਕਰਦਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਆਪਾਂ ਰਲ ਕੇ ਸਾਥ ਦੇਵਾਂਗੇ ਤੇ ਫੇਰ ਆਪਣਾ ਸੂਤਰ ਹੋਣਾ ਕੰਮ ਜੇ ਸਾਥ ਨਾਲ ਦਿੱਤਾ ਫਿਰ ਓਕਾ ਕੰਮ ਜੀ ਬਿਲਕੁਲ ਜੀ ਜੇ ਕਿਤੇ ਵਾਇਰਸ ਸੱਚੇ ਪਾਤਸ਼ਾਹ ਜੀ ਤਾਂ ਨਹੀਂ ਉਮਰ ਲੰਮੀ ਹੋਵੇ ਡੱਲੇਵਾਲ ਸਾਹਿਬ ਜੀ ਜੇ ਉਸ ਤੋਂ ਬਾਅਦ ਇਹਦਾ ਕਿਹੜੇ ਹੋਰ ਜਿਹੜੇ ਸੂਬਾ ਆ ਇਹਨਾਂ ਦੇ ਜੀ ਉਹਨਾਂ ਮੁਟਿਆ ਸਾਹਿਬ ਦਾ ਕਿੰਨਾ ਨੰਬਰ ਆ ਜੀ ਇਹ ਤੀਜਾ ਨੰਬਰ ਜੀ ਇਹਨਾਂ ਦਾ ਆਪਣਾ ਸੁਖਜੀਤ ਸਿੰਘ ਅਰਧੋਈ ਚੰਡੇ ਹਾਂ ਦੂਜਾ ਨੰਬਰ ਉਹਦਾ ਜੀ ਦੂਸਰਾ ਹੁੰਦਾ ਹੈ ਜੀ ਤੀਜਾ ਨੰਬਰ ਇਹਦਾ ਇੰਦਰਜੀਤ ਕੋਟਵਡੇ ਦਾ ਬਿਲਕੁਲ ਜੀ ਮਤਲਬ ਇਹ ਲੈਣਾ ਲੱਗਿਆ ਜਾਣੀ ਹਟਣਾ ਨਹੀਂ ਜੀ ਇਹ ਗਾੜੀ ਬਹੁਤ ਬੈਠੇ ਮਗਰ ਜੋਦੇ ਤਿਆਰ ਆ ਉਹਦੇ ਤਿਆਰ ਆ ਜਿੰਨਾ ਜਿਹੜੇ ਐਮਐਸਪੀ ਨਾ ਮਿਲੀ ਉਹਨਾਂ ਦੇ ਇਦਾਂ ਚੱਲੂਗਾ ਜੀ ਬਿਲਕੁਲ ਜੀ ਸੈਂਟਰ ਸਰਕਾਰ ਦੇ ਗਾਂ ਕਿਉਂਕਿ ਬੜੀਆਂ ਖੂਬੀਆਂ ਨੇ ਜਿੱਥੇ ਜਿੱਥੇ ਪਾਪ ਜੀ ਗਲਤ ਕਰ ਰਹੀ ਹੈ ਜੀ ਉਹਨੂੰ ਆਪਾਂ ਠੋਕ ਕੇ ਕਵਾਂਗੇ ਤੇ ਇਧਰ ਪਤੰਗ ਨੂੰ ਹੁਣ ਪਾ ਕੇ ਤਲਾਵਾਂ ਤਲਾਵਾਂ ਤੇ ਸਰਪੰਚ ਸਾਹਿਬ ਜੀ ਲੱਗੇ ਆ ਛੱਡਣ ਦਰਿਆਲ ਨੂੰ ਤੇ ਕਿਉਂਕਿ ਪੁਰਾਣੇ ਖਿਡਾਰੀ ਰਹਿ ਚੁੱਕੇ ਆ ਬਹੁਤ ਜ਼ਿਆਦਾ ਤਜਰਬਾ ਹੈ ਇਧਰ ਵੀ ਸਾਡੇ ਇਧਰ ਵੇਖੋ ਗੁੱਡਿਆਂ ਦਾ ਢੇਰ ਲਾਇਆ ਪਿਆ ਅਜੇ ਕੁਛ ਬਾਈ ਜੀ ਥੱਲੇ ਪਏ ਆ ਬਹੁਤ ਵੱਡਾ ਗਰਾ ਵੇਖੋ ਸਿਸਟਮ ਚੱਲ ਰਿਹਾ ਇਹ ਹੁਣ ਗੋਰਾ ਨੇ ਵਾਂਗ ਡੋਰ ਸੰਭਾਲੀ ਆ ਜੀ ਕੰਨੀ ਦੇਣ ਲਈ ਕੰਨੀ ਕੰਨੀ ਦੇਣ ਲਈ ਵੇਖੋ ਆ ਚੱਕ ਸਰਪੰਚ ਸਾਹਿਬ ਜੋਤੀਸ਼ਾ ਦਾ ਸਰਪੰਚ ਤੇ ਸਪਰਾਸ ਦੇ ਸਰਪੰਚ ਨੂੰ ਅਪੀਲ ਦਿੱਤੀ ਗਈ ਹੈ ਮੈਸੇਜ ਦਿੱਤਾ ਗਿਆ ਹੈ ਵੀ ਚੈਨਾ ਦੀ ਡੋਰ ਤੋਂ ਪਰਹੇਜ਼ ਕਰੋ ਗੁੱਡੇ ਡਾਓ ਜਰੂਰ ਪਰ ਸਾਬ ਤਰੀਕੇ ਦੇ ਨਾਲ ਆਪਣਾ ਖਿਆਲ ਵੀ ਰੱਖੋ ਸੇਤਾ ਦਾ ਵੀਡੀਓ ਸ਼ੇਅਰ ਕਰ ਦਿਓ ਬਾਤ ਤੋਂ ਬਾਦ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਧੰਨਵਾਦ